ਗੱਲ ਤੁਹਾਡੀ ਮੈਂ ਚੇਤੇ ਕਰ ਰਿਹਾ ਸੀ ਵਾਰ-ਵਾਰ, ਜਦੋਂ ਸਵੇਰੇ ਉੱਠਿਆ ਹੀ ਤੇ ਮੈਂ ਨਿਊਜ਼ ਦੇਖੀ ਕਿ ਭਾਈ RCB ਵਾਲੇ ਜਿੱਤ ਗਏ, ਤੇ ਮੈਂ ਉਹ ਇੱਕ ਵਾਰੀ-ਵਾਰੀ ਮੇਰੇ ਇੱਥੇ ਟੱਚ ਕਰ ਰਹੀ ਸੀ ਗੱਲ ਕਿ one who makes less mistakes is champion, ਜਿਹੜਾ ਸਭ ਤੋਂ ਘੱਟ ਗਲਤੀਆਂ ਕਰਦਾ ਉਹ ਚੈਂਪੀਅਨ ਹੈ। ਤੇ ਟੀਮਾਂ ਦੋਨੋਂ ਬਹੁਤ ਵਧੀਆ ਖੇਡੀਆਂ, ਬੋਲਿੰਗ ਖਾਸ ਕਰਕੇ ਪੰਜਾਬ ਵਾਲਿਆਂ ਦੀ ਬੜੀ ਵਧੀਆ ਸੀ, ਕਿਤੇ ਨਾ ਕਿਤੇ ਬੈਟਿੰਗ ਵਾਲੇ ਪਾਸੇ ਥੋੜ੍ਹਾ ਬਹੁਤਾ ਮਿਸ ਹੋ ਗਿਆ ਤੇ ਕਹਿ ਲਓ ਕਿ ਥੋੜ੍ਹੇ ਜਿਹੇ ਇੱਕ ਅੱਧਾ ਰਨ ਵੀ ਬੜਾ ਹੁੰਦਾ ਪਰ ਜਿੱਤ ਹਾਰ ਵਾਸਤੇ। ਪਰ ਕਿਵੇਂ ਦੇਖਦੇ ਹੋ, ਕਿੱਥੇ ਜੇ ਮਾਰ ਖਾ ਗਏ ਪੰਜਾਬ ਵਾਲੇ?
ਨਹੀਂ ਦੇਖੋ, ਦੋਨੇ ਯੂਨਿਟਾਂ ਬਹੁਤ ਤਗੜੀਆਂ ਸੀਗੀਆਂ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਪਰ ਇੱਕ ਚੀਜ਼ ਮੈਂ ਕੱਲ੍ਹ ਹੋਰ ਵੀ ਕਹੀ ਸੀਗੀ ਕਿ ਫਾਈਨਲ ਦਾ ਦਬਾਅ ਇੱਕ ਵੱਖਰਾ ਦਬਾਅ ਹੁੰਦਾ ਹੈ, ਠੀਕ ਹੈ ਨਾ ਜੀ।
ਜੀ।
ਤੇ ਇੱਧਰ ਖਿਡਾਰੀ ਜਿਹੜੇ ਆ ਅਨਕੈਪਡ ਸੀਗੇ ਜ਼ਿਆਦਾ, ਤਜਰਬਾ ਇੰਨਾ ਕੋਈ ਕੌਮਾਂਤਰੀ ਪੱਧਰ ਦਾ ਨਹੀਂ ਸੀਗਾ।
ਜ਼ਿਆਦਾ ਨਹੀਂ ਸੀ ਜੀ।
ਤਾਂ ਮੇਰੇ ਖਿਆਲ ਦੇ ਨਾਲ ਉਹ ਡਿਜ਼ਰਵ ਕਰਦੇ, ਸ਼ਾਇਦ ਸੈਕਿੰਡ ਲਈ ਡਿਜ਼ਰਵ ਕਰਦੇ ਸੀ ਪੰਜਾਬ ਵਾਲੇ। ਵਿਅਕਤੀਗਤ ਤੌਰ ਤੇ ਮੈਂ ਵੀ ਐਤਕੀ ਬਹੁਤ ਸਪੋਰਟ ਕੀਤੀ ਵੈਸੇ ਮੈਂ ਕਿੰਗਸ 11 ਪੰਜਾਬ ਦੀ, ਤਾਂ ਜਦੋਂ ਖਾਸ ਤੌਰ ਤੇ ਪਲੇ ਆਫ 'ਚ ਪਹੁੰਚੇ ਤਾਂ ਨਿਰਾਸ਼ਾ ਹੁੰਦੀ ਹੈ।
ਜੀ, ਬਿਲਕੁਲ।
ਪਰ ਜੇ ਆਪਾਂ ਅਲਟੀਮੇਟਲੀ ਚੀਜ਼ ਨੂੰ ਦੇਖੀਏ ਤਾਂ ਉਹ ਤੇ ਇਹੋ ਹੀ ਆ ਨਾ ਕਿ ਬਈ ਵਿਰਾਟ ਕੋਹਲੀ ਹੋਰੀਂ ਸ਼ਾਇਦ ਇਸ ਜਿੱਤ ਦੇ ਹੱਕਦਾਰ ਸੀਗੇ। ਜਿਵੇਂ ਉਹਨਾਂ ਦੀ ਟੀਮ ਖੇਡੀ ਆ, ਲਗਾਤਾਰ ਮੈਚ ਉਹ ਜਿੱਤੀ ਗਏ ਆ, ਜਿੱਤੀ ਗਏ ਆ, ਬੜੀ ਮਤਲਬ ਕਿ ਆਲਾ ਤਰੀਨ ਕ੍ਰਿਕਟ ਖੇਡਦੇ ਰਹੇ ਆ।
ਜੀ।
ਤਾਂ ਠੀਕ ਆ, ਸਾਡੇ ਜਜ਼ਬਾਤਾਂ ਨੂੰ ਥੋੜ੍ਹੀ ਜਿਹੀ ਸੱਟ ਵੱਜੀ ਆ।
ਬਿਲਕੁਲ ਬਿਲਕੁਲ।
ਤਾਰੀ ਆਪਣੇ ਜਜ਼ਬਾਤਾਂ ਤੇ ਕਾਬੂ ਰੱਖ, ਨਹੀਂ ਰੱਖਿਆ ਜਾਂਦਾ ਵੀਰੇ।
ਜੀ।
ਹਾਂ ਠੀਕ ਆ, ਦੁੱਖ ਹੋਇਆ ਇਸ ਗੱਲ ਦਾ ਕਿ ਪੰਜਾਬ ਚੈਂਪੀਅਨ ਬਣਦਾ ਤੇ ਖੁਸ਼ੀ ਸਾਡੀ ਹੋਰ ਵੱਧ ਜਾਣੀ ਸੀ, ਦੂਣ ਸਵਾਈ ਹੋ ਜਾਂਦੀ।
ਹਾਂ ਬਿਲਕੁਲ, ਸਵਾਈ ਹੋ ਜਾਣੀ ਸੀ ਬਿਲਕੁਲ।
ਪਰ ਫਿਰ ਵੀ ਸ਼ਾਇਦ ਸਾਡੇ ਮੁੰਡੇ ਸੈਕੰਡ ਨੰਬਰ ਲਈ ਡਿਜ਼ਰਵ ਕਰਦੇ ਸੀ, ਆਏ ਆ, ਸੈਕੰਡ ਆਏ ਆ, ਬਹੁਤ ਵੱਡੀ ਗੱਲ ਆ, ਉਹ ਜੇਤੂ ਬਣੇ ਆ।
ਜੀ ਜੀ ਬਿਲਕੁਲ।
ਪਰ ਇੱਕ ਚੀਜ਼ ਵੇਖਣ ਵਾਲੀ ਆ ਕਿ ਪੰਜਾਬ ਨੇ ਬਹੁਤ ਕੁਝ ਹਾਸਲ ਕੀਤਾ ਹੈ। ਮੈਂ ਅੱਜ ਜਦੋਂ ਇੱਕ ਪੋਸਟ ਪਾਈ ਕਿ RCB ਦਾ ਜਿਹੜਾ ਹੈੱਡ ਹੈ ਟੀਮ ਦਾ ਜਾਂ ਆਪਰੇਸ਼ਨਲ ਮੈਨੇਜਰ ਹੈ, ਉਹ ਤੇ ਮਲੋਟ ਦਾ ਹੈ,
ਅੱਛਾ ਜੀ।
ਮਲੋਟ ਦਾ ਹੈ ਜੀ,
ਨਹੀਂ, ਜਾਣਕਾਰੀ ਨਹੀਂ ਸੀ।
ਸ਼ਮਿੰਦਰ ਸਿੰਘ ਸਿੱਧੂ, ਮੇਜਰ ਸ਼ਮਿੰਦਰ ਸਿੰਘ ਸਿੱਧੂ।
ਜੀ।
ਸਰ ਕਿੱਡੀ ਵੱਡੀ ਗੱਲ ਹੈ ਕਿ ਇੱਕ ਮਲੋਟ ਵਰਗੇ ਛੋਟੇ ਜਿਹੇ ਸ਼ਹਿਰ 'ਚ ਇੱਕ ਉੱਠਿਆ ਬੰਦਾ ਟੀਮ ਨੂੰ ਚੈਂਪੀਅਨ ਬਣਵਾ ਰਿਹਾ ਹੈ।
ਕਿਆ ਹਾਂ, ਸੱਚੀ ਮਤਲਬ ਸੁਣਦੇ ਹੀ ਖੁਸ਼ੀ ਗੱਲ ਹੋਈ ਬਹੁਤ।
ਵੈਸੇ ਉਹ ਕਰਿਓ, ਸਰਚ ਕਰਿਓ, ਫਿਰ ਇੱਥੇ ਆਉਣਗੇ, ਜਿੱਦਣ ਆਏ ਤਾਂ ਤੁਹਾਨੂੰ ਮਿਲ ਕੇ ਮਿਲਾਵਾਂਗੇ ਤੁਹਾਨੂੰ।
ਜੀ ਜੀ, ਜ਼ਰੂਰ ਜ਼ਰੂਰ।
ਤੇ ਸ਼ਾਇਦ ਸਾਡੇ ਤੋਂ ਥੋੜ੍ਹੇ ਛੋਟੇ ਆ ਤੇ ਉਹਦਾ ਜਾਣਦਾ ਮੈਂ। ਤਾਂ ਤੁਸੀਂ ਇਹ ਦੇਖੋ ਕਿ ਬਹੁਤ ਟੀਮਾਂ ਦੇ ਵਿੱਚ ਜਿਹੜਾ ਸਟਾਫ ਹੈ ਉਹਨਾਂ 'ਚ ਪੰਜਾਬੀ ਹੈ, ਕੰਮ ਕਰਦੇ ਆ।
ਜੀ ਬਿਲਕੁਲ।
ਇਹ ਇੱਕ ਬਹੁਤ ਵੱਡੀ ਗੱਲ ਹੈ।
ਜੀ।
ਅੱਛਾ, ਅਨਕੈਪਡ ਖਿਡਾਰੀਆਂ 'ਚੋਂ ਸਭ ਤੋਂ ਜ਼ਿਆਦਾ ਸਕੋਰ ਕਿਹਦਾ ਹੈ? ਪ੍ਰਭਸਿਮਰਨ ਦਾ। ਅਨਕੈਪਡ ਦਾ ਮਤਲਬ ਹੁੰਦਾ ਕਿ ਕੋਈ ਕੌਮਾਂਤਰੀ ਕ੍ਰਿਕਟ ਨਹੀਂ ਖੇਡਿਆ ਹਾਲੇ ਤੱਕ, IPL ਖੇਡ ਰਿਹਾ।
ਹਾਂ ਬਿਲਕੁਲ, ਕਹਿ ਲਓ ਕਿ ਨਵੇਂ ਨਕੋਰ ਮੁੰਡੇ ਜਿਵੇਂ ਕਹਿ ਲਓ ਸੀਗੇ।
24 ਸਾਲ ਦਾ ਉਹ ਪਟਿਆਲੇ ਤੋਂ, ਰੁਪਈਆ ਵੀ ਉਹਨੇ ਮੇਰੇ ਖਿਆਲ ਦੇ ਨਾਲ 4-5 ਕਰੋੜ ਕੁੱਟਿਆ ਤੇ ਬੋਲਰ ਵੀ ਬੜੇ ਕੁੱਟੇ ਜੇ ਜਾ ਕੇ, 4 ਫਿਫਟੀਆਂ ਉਹਦੀਆਂ ਸ਼ਾਇਦ, ਤੇ ਉਹਦੇ ਰਨ ਅਨਕੈਪਡ ਖਿਡਾਰੀਆਂ ਚੋਂ 549 ਹੈ।
ਜੀ। ਹੂੰ ਹੂੰ। ਜੀ।
ਹਾਈਐਸਟ ਹੈ।
ਦੇਖੋ, ਇਹ ਵੀ ਦੇਖੋ ਤੁਸੀਂ ਨਾ, ਜੇ ਪਰਸਨਲੀ ਵੀ ਦੇਖੀਏ ਆਪਾਂ ਕੱਲੇ ਕੱਲੇ ਬੰਦੇ ਦੇ।
ਮਤਲਬ ਕਿ ਕ੍ਰਿਕਟ ਦੀ ਜੇ ਗੱਲ ਕਰੀਏ ਆਪਾਂ ਕਿ ਬਥੇਰਾ ਕੁਝ ਖੱਟ ਲਿਆ।
ਜੀ। ਹੂੰ
ਪੰਜਾਬ ਚੋਟੀ ਦੀਆਂ ਟੀਮਾਂ 'ਚੋਂ ਇੱਕ ਬਣ ਗਈ, ਠੀਕ ਹੈ ਨਾ ਜੀ?
ਹੂੰ
ਟੌਪ ਦੀਆਂ ਜਿਹੜੀਆਂ IPL ਦੀਆਂ ਟੀਮਾਂ, ਚੇਨਈ ਦਾ ਹਾਲ ਦੇਖੋ, ਹਸ਼ਰ ਦੇਖੋ, ਠੀਕ ਹੈ ਨਾ ਜੀ?
ਹੂੰ
ਗਿੱਲ ਦੀ ਟੀਮ ਕਿੱਡੀ ਤਕੜੀ ਸੀਗੀ, ਉਹ ਨਹੀਂ ਆ ਸਕੇ, ਪਰ ਪੰਜਾਬ ਉੱਥੇ ਪਹੁੰਚਿਆ ਹੈ।
ਜੀ ਜੀ।
ਤਾਂ ਉਹਦਾ ਕੋਚਿੰਗ ਸਟਾਫ, ਮੈਨੇਜਮੈਂਟ ਸਾਰੇ ਉਸ ਗੱਲ ਦੇ ਹੱਕਦਾਰ ਹੈ। ਤਾਂ ਕਿਤੇ ਨਾ ਕਿਤੇ ਜਿਹੜਾ ਚੈਂਪੀਅਨ ਹੁੰਦਾ ਹੈ, ਜੇ ਉਹ ਡਿਜ਼ਰਵ ਕਰਦਾ ਤਾਂ ਹੀ ਚੈਂਪੀਅਨ ਬਣਦਾ ਹੈ।
ਹੂੰ ਜੀ ਬਿਲਕੁਲ।
ਇਸ ਕਰਕੇ ਠੀਕ ਹੈ, ਮੈਂ ਵੀ ਦੁਖੀ ਹੋਣ ਵਾਲਿਆਂ ਚੋਂ ਇੱਕ ਸੀ, ਪਰ ਇਹ ਜਿਵੇਂ ਆਪਾਂ ਹਮੇਸ਼ਾ ਕਹਿੰਦੇ ਹੁੰਦੇ ਹਾਂ ਕਿ ਕਲਾ ਕੌਸ਼ਲ ਦਾ ਯੁੱਧ ਹੁੰਦਾ ਜੀ, ਟੈਲੈਂਟ ਦਾ ਯੁੱਧ ਹੁੰਦਾ ਜੀ।
ਜੀ। ਹੂੰ ਹੂੰ
ਸਮਾਂ ਹੁੰਦਾ ਕੋਈ ਤਾਂ ਵਧੀਆ ਖੇਡੇ ਨੇ RCB ਵਾਲੇ, ਪਰ ਸਾਡੇ ਕੁਝ ਮੁੰਡਿਆਂ ਨੇ ਪੰਜਾਬ ਦੇ, ਕਿਉਂਕਿ ਯੰਗ ਬ੍ਰਿਗੇਡ ਹੈ ਇਹ, ਵਿਰਾਟ ਕੋਹਲੀ ਹੋਰੀ ਤਾਂ ਹੁਣ ਢਲਾਣ ਤੇ ਨੇ, ਤਾਂ ਲੱਗਦਾ ਇਹ ਆ ਕਿ ਹਾਲੇ ਬਹੁਤ ਸਿੰਗ ਫਸਾਉਣਗੇ ਆਉਣ ਵਾਲੇ ਸੈਸ਼ਨਾਂ 'ਚ, ਆਉਣ ਵਾਲੇ ਜਿਹੜੇ ਸੀਜ਼ਨ ਹੋਣਗੇ।
ਬਲੱਡ ਹੈ, ਬਿਲਕੁਲ ਬਿਲਕੁਲ। ਜੀ। ਜੀ।
ਤੇ ਇਸ ਤੋਂ ਇਲਾਵਾ ਮੇਰੇ ਖਿਆਲ ਦੇ ਨਾਲ ਪੰਜਾਬ ਦੀ ਟੀਮ 'ਚੋਂ ਇੱਕ ਦੋ ਖਿਡਾਰੀ ਜਿਹੜੇ ਉਹ ਅੱਗੇ ਵੱਧ ਜਾਣਗੇ ਇਸ ਸੀਜ਼ਨ ਤੋਂ ਬਾਅਦ ਹੀ ਅੱਗੇ ਵੱਧ ਜਾਣਗੇ।
ਹੂੰ ਬਿਲਕੁਲ, ਜੇ ਭਵਿੱਖ ਦੇ ਹਿਸਾਬ ਨਾਲ ਵੇਖੀਏ ਤਾਂ ਸੁਨਹਿਰੀ ਹੈ ਆਉਣ ਵਾਲੇ ਮੁੰਡੇ।
ਹਾਂਜੀ, ਪ੍ਰਭ ਸਿਮਰਨ ਦੀ ਡਿਮਾਂਡ ਬਹੁਤ ਵਧੇਗੀ, ਜਿਸ ਤਰ੍ਹਾਂ ਦਾ ਉਹ ਅਗਰੈਸਿਵ ਪਲੇਅਰ ਹੈ, ਜਿਸ ਤਰ੍ਹਾਂ ਦਾ ਉਹਦਾ ਅੰਦਾਜ਼ ਹੈ ਕੁੱਟ ਕੇ ਖੇਡਣ ਦਾ, ਤਾਂ ਉਹ ਅੱਗੇ ਵਧੇਗਾ ਡੈਫੀਨੇਟਲੀ, ਉਹਦੀ ਡਿਮਾਂਡ ਵੀ ਵਧੇਗੀ ਛੋਟੀ ਫਾਰਮੈਟ ਦੀ ਕ੍ਰਿਕਟ 'ਚ।
ਜੀ ਜੀ ਜੀ। ਹੂੰ ਜੀ ਜੀ ਜੀ। ਚਲੋ ਜੀ, ਆਪਾਂ ਤੇ ਇਹ ਹੈ ਨਾ ਕਿ ਗੇਮ ਨੂੰ ਜਾਂ ਖੇਡ ਨੂੰ ਇੱਕ ਖੇਡ ਦੇ ਸਪਿਰਿਟ ਦੇ ਹਿਸਾਬ ਨਾਲ ਜੇ ਵੇਖਿਆ ਜਾਵੇ ਤੇ ਗੇਮ ਬਹੁਤ ਵਧੀਆ ਰਹੀ ਸਾਰੀ ਜਿਹੜੀ ਹੈ ਨਾ, ਤੇ ਉਹਦੇ ਵਿੱਚੋਂ ਚੰਗਾ ਚੰਗਾ ਵੇਖਣ ਵਾਲਾ ਜਿਹੜਾ ਜੇ ਆਪਾਂ ਵੇਖੀਏ ਤੇ ਉਹ ਕੋਈ ਵੀ ਟੀਮ ਹੋਵੇ ਭਾਵੇਂ, ਸਿੱਖਣ ਨੂੰ ਬੜਾ ਕੁਝ ਸੀ ਇਹਦੇ ਵਿੱਚ।
ਹਾਂਜੀ ਹਾਂਜੀ।
ਤੇ ਖੈਰ ਮਿੱਤਰ ਕੁਛ ਕਹਿ ਰਹੇ ਨੇ ਕਿ ਦਿਲ ਟੁੱਟ ਗਿਆ, ਗੱਲ ਕੋਈ ਹੋਰ ਕਰੋ। ਨਹੀਂ ਜੀ, ਦਿਲ ਤੇ ਟੁੱਟ ਜਾਂਦਾ, ਪਰ ਐਂ ਆ ਵੀ ਦਿਲ ਨੂੰ ਜੋੜਨਾ ਵੀ ਪੈਂਦਾ, ਅੱਗੇ ਵੀ ਤੇ ਜਾਣਾ ਹੁੰਦਾ ਬੰਦੇ ਨੇ, ਅੱਗੇ ਵੀ ਤੇ ਖੁਸ਼ੀਆਂ ਵੇਖਣੀਆਂ ਹੁੰਦੀਆਂ ਨੇ।
ਸੋ ਦੇਖੋ, ਹਾਰ ਜਿਹੜੀ ਹੈ ਨਾ ਤੋੜਦੀ ਜ਼ਰੂਰ ਹੈ, ਪਰ ਹਾਰ ਜਿਹੜੀ ਹੈ ਨਾ ਉਹ ਸਿਖਾਉਂਦੀ ਵੀ ਬਹੁਤ ਹੈ।
ਹੂੰ
ਤੇ ਜਿੱਤਣ ਵਾਲੇ ਜਿਹੜੇ ਹੁੰਦੇ ਆ ਨਾ, ਉਹ ਹਾਰਾਂ ਨਾਲ ਟਕਰਾ ਟਕਰਾ ਕੇ, ਟਕਰਾ ਟਕਰਾ ਕੇ ਜੇਤੂ ਬਣਦੇ ਆ।
ਹੂੰ ਹੂੰ
RCB ਜਿਹੜੀ ਹੈ ਉਹ ਰਾਤੋਂ ਰਾਤ ਜੇਤੂ ਬਣ ਗਈ। ਉਹ ਤੇ ਕਿੰਨੀ ਤਗੜੀ ਟੀਮ ਸੀਗੀ ਜੀ, ਡਿਵੀਲੀਅਰਸ ਵਰਗੇ ਇਹਨਾਂ 'ਚ ਖੇਡੇ ਹੈ, ਚਾਚਾ ਗੇਲਾ ਕੱਲ ਪੱਗ ਬੰਨ੍ਹ ਕੇ ਖਲੋਤਾ ਏ।
ਜੀ। ਹੂੰ ਬਿਲਕੁਲ। ਬਿਲਕੁਲ।
ਮਤਲਬ ਕਿ ਤੁਸੀਂ ਵੇਖੋ ਬਈ ਉਹਨਾਂ ਕੋਲ ਵੀ ਜਿਹੜੇ ਮਾਲੀਆ ਦੀ ਟੀਮ ਆ, ਕਿੱਡੀ ਮਤਲਬ ਕਿ ਰਿਚ ਮੈਨੇਜਮੈਂਟ ਹੈ ਯਾਰ, ਤਾਂ ਕਦੋਂ ਦੇ ਲੱਗੇ ਆ, ਠੀਕ ਹੈ ਨਾ ਜੀ?
ਹੂੰ ਜੀ। ਹੂੰ ਹੂੰ
ਸੋ ਉਹਨਾਂ ਨੇ ਵੀ ਬਹੁਤ ਹਾਰਾਂ ਫੇਸ ਕੀਤੀਆਂ ਨੇ।
ਕੀਤੀਆਂ, ਬਿਲਕੁਲ।
ਇਸ ਕਰਕੇ ਹਾਰਾਂ ਦਾ ਕੋਈ ਠੀਕ ਆ, ਮਤਲਬ ਕਿ ਦੁੱਖ ਹੁੰਦਾ, ਪਰ ਇਸ ਦੁੱਖ ਨੂੰ ਮਲਾਲ ਨਾ ਬਣਾਓ, ਨਿਰਾਸ਼ਾ 'ਚ ਤਬਦੀਲ ਨਾ ਕਰੋ ਯਾਰ, ਕੋਈ ਚੱਕਰ ਨਹੀਂ।
ਜੀ। ਹੂੰ ਜੀ, ਇੱਕ ਤਜਰਬਾ ਸਮਝ ਕੇ ਰੱਖੋ ਇਹਨੂੰ।
ਜਿਸ ਬੰਦੇ ਨੇ ਹਾਰ ਹੀ ਨਾ ਖਾਧੀ ਸਰ, ਜਿੱਤ ਦਾ ਮਜ਼ਾ ਉਹਨੂੰ ਖਾਕ ਆਏਗਾ।
ਹੂੰ ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਚਲੋ ਜੀ, ਆਪਾਂ ਅਗਲੀਆਂ ਖਬਰਾਂ ਵੱਲ ਚੱਲਦੇ ਹਾਂ, ਰਾਜਨੀਤੀ ਵੱਲ ਚੱਲਦੇ ਹਾਂ, ਸਮਾਜ ਵੱਲ ਚੱਲਦੇ ਹਾਂ, ਬਹੁਤ ਸਾਰੀਆਂ ਖਬਰਾਂ ਨੇ। ਖੈਰ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਨਾਲ ਜੁੜਨ ਵਾਸਤੇ, ਪ੍ਰੋਗਰਾਮ ਨੂੰ ਸ਼ੇਅਰ ਕਰਨ ਵਾਸਤੇ, ਤੇ ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰਦੇ ਚਲੋ। ਇੱਕ ਮਿੱਤਰ ਨੇ ਦੀਪੂ ਵਰਮਾ ਜੀ, ਇਹਨਾਂ ਦਾ ਕਮੈਂਟ ਹੈ ਜੀ, ਕਹਿੰਦੇ ਕਿ ਭਾਈ ਸਾਹਿਬ ਯੂਟਿਊਬਰ ਵਾਲੀ ਨਿਊਜ਼ ਬਾਰੇ ਦੱਸੋ, ਕੀ ਚੱਕਰ ਹੈ, ਕੀ ਕਹਾਣੀ ਹੈ। IPL ਤਾਂ ਕਹਿੰਦੇ ਮੁੱਕ ਗਿਆ ਹੁਣ। ਭਾਈ IPL ਤੇ ਮੁੱਕ ਗਿਆ, ਪਰ ਚਲੋ ਗੱਲਾਂ ਬਾਤਾਂ IPL ਦੀਆਂ ਵੀ ਚੱਲਣਗੀਆਂ ਤੇ ਨਾਲ ਨਾਲ ਜਿਹੜੀਆਂ ਹੋਰ ਸਮਾਜ ਦੇ ਵਿੱਚ ਆਪਣੇ ਘਟਨਾਵਾਂ ਵਾਪਰ ਰਹੀਆਂ ਨੇ ਉਹਦੀਆਂ ਚੱਲ ਰਹੀਆਂ ਨੇ ਗੱਲਾਂ।
ਤੇ ਗੱਲ ਚਲੋ ਜੀ ਮਿੰਟੂ ਜੀ ਕਰਨੀ ਤੇ ਰਾਜਨੀਤੀ ਦੀ ਸੀ ਥੋੜ੍ਹੀ ਜਿਹੀ। ਹੁਣ ਮਿੱਤਰ ਦਾ ਕਮੈਂਟ ਆਪਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ। ਉਹ ਜੋਤੀ ਮਲਹੋਤਰਾ ਵਾਲੇ ਇੰਸੀਡੈਂਟ ਤੋਂ ਬਾਅਦ ਇਹ ਫੇਰ ਇੱਕ ਹੋਰ ਘਟਨਾ, ਕਹਿੰਦੇ ਇੱਕ ਯੂਟਿਊਬਰ ਹੈ ਜਸਵੀਰ ਸਿੰਘ, ਉਹਨੂੰ ਫੇਰ ਗ੍ਰਿਫਤਾਰ ਕਰ ਲਿਆ। ਤੇ ਇੱਕ ਦਿਨ ਤੁਸੀਂ ਗੱਲ ਕਹੀ ਸੀ, ਗੱਲਾਂ ਚੇਤੇ ਆ ਜਾਂਦੀਆਂ, ਤੁਸੀਂ ਕਿਹਾ ਸੀ ਕਿ ਜਿਹੜੇ ਡਿਲੀਟ ਕਰ ਰਹੇ ਆ ਨਾ ਆਪਦੇ YouTube channels ਤੋਂ ਜਿਹੜਾ ਮਟੀਰੀਅਲ ਹੈ, ਉਹਨਾਂ ਤੇ ਜ਼ਿਆਦਾ ਅੱਖ ਹੋ ਜਾਣੀ ਹੈ। ਉਹੀ ਗੱਲ ਹੋਈ, ਇਹਨੇ ਵੀ ਕਹਿੰਦੇ ਕੋਈ ਜਿਹੜਾ ਕੋਈ ਕੰਟੈਂਟ ਵਗੈਰਾ ਪਾਇਆ ਹੋਇਆ ਸੀ ਡਿਲੀਟ ਕੀਤਾ ਤੇ ਉਹਦੇ ਕਰਕੇ ਇਹ ਵੀ ਰਡਾਰ ਤੇ ਆ ਗਿਆ।
ਮੈਂ ਤੁਹਾਨੂੰ ਇੱਕ ਗੱਲ ਹੋਰ ਕਹੀ ਸੀਗੀ ਕਿ ਲਿਸਟ ਹੈ ਬਹੁਤ ਸਾਰੇ ਬੰਦਿਆਂ ਦੀ, ਈਵਨ that ਕਿ ਮੇਰਾ ਨੰਬਰ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਉਹ ਸ਼ਾਇਦ ਉਹ ਵੀ ਕਿਤੇ ਨਾ ਕਿਤੇ ਛਾਨਣੇ ਚੋਂ ਲੰਘਾਇਆ ਇਹਨਾਂ ਨੇ, ਠੀਕ ਹੈ ਨਾ ਸਾਹਿਬ?
ਜੀ ਜੀ।
ਤੋ ਮਤਲਬ ਇਹ ਆ ਕਿ ਮੇਰਾ ਜਿਹੜਾ ਅੰਦਾਜ਼ਾ ਸੀਗਾ ਜਾਂ ਕਹਿ ਲਓ ਕਿ ਮੇਰਾ ਜਿਹੜਾ ਦਿਮਾਗ ਕਹਿੰਦਾ ਸੀਗਾ ਕਿ ਸ਼ਾਇਦ ਲਿਸਟ ਇਹਨਾਂ ਨੇ ਤਿਆਰ ਕੀਤੀ ਹੋਏਗੀ, ਤਾਂ ਉਸ ਲਿਸਟ ਦੇ ਪਿੱਛੇ ਮੈਨੂੰ ਜੋ ਸਮਝ ਆ ਰਿਹਾ ਸੀਗਾ ਜਾਂ ਅਸੀਂ ਆਪਸ ਦੇ ਵਿੱਚ ਕੁਝ ਸਾਥੀ ਡਿਸਕਸ਼ਨ ਕਰਕੇ ਨਿਚੋੜ ਕੱਢ ਰਹੇ ਸਾਂ, ਮੈਂ ਉਹਦੇ ਤੇ ਆਖਰ ਤੇ ਆਵਾਂਗਾ।
ਜੀ।
ਦੇਖੋ, ਪਹਿਲੀ ਗੱਲ ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ ਕਿ ਆ ਮਾਨ ਸਾਹਿਬ ਵੀ ਹੁਣੇ ਥੋੜਾ ਸਮਾਂ ਪਹਿਲਾਂ ਬੋਲ ਕੇ ਹਟੇ ਨੇ ਇਹਦੇ ਤੇ। ਮੈਂ ਮਾਨ ਸਾਹਿਬ ਦੀ ਟਿੱਪਣੀ ਤੋਂ ਸ਼ੁਰੂਆਤ ਕਰਾਂਗਾ ਆਪਣੀ ਗੱਲ ਦੀ।
ਜੀ।
ਮਾਨ ਸਾਹਿਬ ਕਹਿੰਦੇ ਨੇ ਕਿ ਕਈ ਵਾਰ ਲਾਲਚ 'ਚ ਬੰਦਾ ਆ ਕੇ ਤੇ ਕੰਮ ਕਰ ਪੈਂਦਾ। ਹੁਣ ਇੱਥੇ ਹੀ ਆ ਜਾਓ ਜ਼ਰਾ ਸਾਰੇ ਜਾਣੇ, ਜਦੋਂ ਤੁਸੀਂ ਇਸ ਪ੍ਰੋਗਰਾਮ ਦੇ ਖਾਤਮੇ ਤੋਂ ਬਾਅਦ ਵਿਹਲੇ ਹੋਗੇ, ਉਸ ਬੰਦੇ ਦੇ YouTube channel ਤੇ ਜਾ ਕੇ ਸਬਸਕ੍ਰਾਈਬਰ ਦੇਖੋ ਕਿੰਨੇ ਆ।
ਜੀ।
ਉਹਦੇ ਸਬਸਕ੍ਰਾਈਬਰ ਜੇ ਮੈਂ ਗਲਤ ਨਹੀਂ ਆ ਤਾਂ ਮੇਰੇ ਖਿਆਲ ਦੇ ਨਾਲ 1.1 ਮਿਲੀਅਨ ਹੈ ਜੀ।
ਜੀ।
ਠੀਕ ਹੈ।